ਗੋਰਿਆਂ ਨਾਲ ਗੱਲਬਾਤ ਇਦਾਂ ਹੋਈ ਵੀ ਗੋਰੇ ਰੋਜ਼ ਕਦੀ ਮੋਰਨਿੰਗ, ਕਦੀ ਈਵਨਿੰਗ, ਕਦੀ ਆਫਟਰਨੂਨ, ਕਦੀ ਗੁੱਡ ਮਿਡ ਨਾਈਟ, ਸ਼ਾਮ ਨੂੰ ਲੰਘਣਾ ਟੱਪਣਾ, ਇਦਾਂ ਗੋਰਿਆਂ ਨਾਲ ਗੱਲਬਾਤ ਹੁੰਦੀ ਰਹੀ।
ਹੂੰ।
ਫੇਰ ਸਾਡੇ ਘਰ ਪੋਤਾ ਆਇਆ ਤਾਂ ਗੋਰੇ ਪੁੱਛਦੇ ਵੀ ਗਰਲ ਆ ਕਿ ਬॉयਫ੍ਰੈਂਡ ਆ? ਮੈਂ ਕਿਹਾ ਬॉयਫ੍ਰੈਂਡ। ਗੋਰੇ ਪੁੱਛ
ਕਿਆ ਬਾਤ! ਅੱਛਾ, ਲਾਸਟ ਕਦੋਂ ਤੁਸੀਂ ਗਏ ਸੀਗੇ ਆਸਟ੍ਰੇਲੀਆ ਤੇ ਕਦੋਂ ਵਾਪਸ ਆਏ ਹੋ?
ਜ਼ੀਰੋ ਜ਼ੀਰੋ ਕਰਦੇ ਰਹਿੰਦੇ ਸੀ ਤੇ ਉਹਨਾਂ ਨੇ ਫਿਰ ਜਗੀਰ ਕੌਰ ਰੱਖ ਲਿਆ।
ਹਾਂ। ਅੱਜ ਤੁਹਾਡੀ ਮੁਲਾਕਾਤ ਜਲੰਧਰ ਦੇ ਵਿੱਚ ਇੱਕ ਬੀਬੀ ਦੇ ਨਾਲ ਕਰਵਾਵਾਂਗੇ ਜੋ ਕਿ ਸਾਗ ਵੇਚਣ ਦਾ ਕੰਮ ਕਰਦੇ ਨੇ ਸੜਕ ਦੇ ਉੱਪਰ ਬੈਠ ਕੇ। ਪਰ ਤੁਹਾਨੂੰ ਦੱਸ ਦਈਏ ਕਿ ਬੀਬੀ ਅੱਠ ਵਾਰ ਆਸਟ੍ਰੇਲੀਆ ਦਾ ਟੂਰ ਕੱਟ ਕੇ ਆ ਚੁੱਕੇ। ਇਹਨਾਂ ਦੇ ਬੱਚੇ ਜਿਹੜੇ ਨੇ ਉਹ ਆਸਟ੍ਰੇਲੀਆ ਨੇ, ਉਹਨਾਂ ਦੇ ਕੋਲ ਹੀ ਇਹ ਜਾਂਦੇ ਨੇ। ਤਾਂ ਮੌਸਮ ਜਦੋਂ ਥੋੜਾ ਜਿਹਾ ਠੰਡਾ ਹੋਣ ਲੱਗਦਾ ਹੈ ਤਾਂ ਵਾਪਸ ਪਰਤਦੇ ਨੇ ਤੇ ਇੱਥੇ ਲੋਕਾਂ ਨੂੰ ਸਾਗ ਜਿਹੜਾ ਬੀਬੀ ਦੇ ਵੱਲੋਂ ਖਿਲਾਇਆ ਜਾਂਦਾ ਹੈ, ਯਾਨੀ ਕਿ ਕੱਟ ਕੇ ਲੋਕਾਂ ਨੂੰ ਸਾਗ ਵੇਚਿਆ ਜਾਂਦਾ ਹੈ। ਤਾਂ ਬੀਬੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਉਹਨਾਂ ਦੇ ਨਾਲ। ਬੀਬੀ, ਕੀ ਹਾਲ ਚਾਲ ਨੇ?
ਬਹੁਤ ਵਧੀਆ ਨੇ,
ਆਸਟ੍ਰੇਲੀਆ ਵਾਲਿਆਂ ਦੇ ਹਾਲ ਕਿਵੇਂ ਫਿਰ?
ਉਹਨਾਂ ਦਾ ਵੀ ਵਧੀਆ ਆ।
ਵਧੀਆ।
ਹਾਂਜੀ,
ਅੱਛਾ, ਇਸ ਵਾਰ ਕਿੰਨਵੀਂ ਵਾਰ ਹੋ ਕੇ ਆਏ ਹੋ ਆਸਟ੍ਰੇਲੀਆ?
ਇਹ ਅੱਠਵੀਂ ਵਾਰੀ।
ਅੱਠਵੀਂ ਵਾਰ।
ਹੂੰ।
ਤੇ ਕੀ ਫਰਕ ਕੀ ਲੱਗਾ ਹੈ? ਇੰਨੇ ਵਾਰ ਆਸਟ੍ਰੇਲੀਆ ਹੋ ਕੇ ਆਏ ਹੋ, ਹੁਣ ਇੰਡੀਆ ਦੇ ਵਿੱਚ ਤੁਸੀਂ ਆ ਕੇ ਜਦੋਂ ਸਿਆਲ ਸ਼ੁਰੂ ਹੁੰਦਾ ਨਾਲ ਹੀ ਤੁਸੀਂ ਸਾਗ ਦਾ ਕੰਮ ਕਰਨ ਲੱਗ ਜਾਂਦੇ ਹੋ। ਤੁਹਾਡੇ ਬੱਚੇ ਤੁਹਾਨੂੰ ਕਹਿੰਦੇ ਨੇ ਕਿ ਉੱਥੇ ਹੀ ਰਹਿ ਲਓ ਤੁਹਾਡੇ ਕੋਲ?
ਬੱਚੇ ਤਾਂ ਕਹਿੰਦੇ ਨੇ ਰਹੋ ਸਾਡੇ ਕੋਲ ਹੀ, ਰਹਿਣ ਦਿਓ, ਨਾ ਕਰੋ ਕੰਮ, ਪਰ ਮੈਂ ਵਿਹਲੀ ਨਹੀਂ ਰਹਿ ਸਕਦੀ।
ਹੂੰ।
ਮੈਂ ਹੁਣ ਸ਼ੁਰੂ ਤੋਂ ਹੀ ਕੰਮ ਕੀਤਾ ਆ। ਬਹੱਤਰ ਤਿਹੱਤਰ ਦੇ ਲੱਗੇ ਆ ਵੇਚਣ ਨੂੰ, ਸਨ ਬਹੱਤਰ ਤਿਹੱਤਰ ਦੇ। ਦੋ ਆਨੇ ਕਿਲੋ ਵਿਕਦਾ ਸੀ ਉਦੋਂ, ਦੋ ਆਨੇ ਕਿਲੋ ਦਸ ਤੇ ਦੋ ਬਾਰਾਂ ਪੈਸੇ।
ਹੂੰ। ਜੀ।
ਤੇ ਹੁਣ ਅੱਜ ਕੱਲ੍ਹ ਪੰਜਾਹ ਰੁਪਏ ਕਿਲੋ ਆ, ਤੇ ਇਸ ਕਰਕੇ ਫਿਰ ਹੁਣ ਵੇਚਣ ਨੂੰ ਵਿਹਲੇ ਰਹਿਣ ਨੂੰ ਦਿਲ ਨਹੀਂ ਕਰਦਾ।
ਹੂੰ।
ਨਾਲੇ ਹਨਾ ਜਿੱਦਣ ਬਹਿ ਗਏ ਫਿਰ ਰਹਿ ਗਏ।
ਹੂੰ।
ਬਹੱਤਰ ਸਾਲ ਦੀ ਉਮਰ ਹੋ ਗਈ ਆ, ਜੇ ਬਹਿ ਗਿਆ ਕੰਮ ਕਰਨ ਤੋਂ ਫਿਰ ਰਹਿ ਜਾਣਾ, ਜੇ ਕੰਮ ਕਰਦੇ ਰਵਾਂਗੇ ਤਾਂ ਗੱਡੀ ਚੱਲਦੀ ਰਹਿਣੀ, ਚੱਲਦੀ ਰਹਿਣੀ ਗੱਡੀ।
ਹੂੰ। ਅੱਛਾ, ਗਰਮੀਆਂ ਗਰਮੀਆਂ ਉੱਥੇ ਕੱਟ ਆਉਂਦੇ ਹੋ ਫਿਰ?
ਹਾਂਜੀ,
ਤੇ ਕੀ ਖਾਸ ਕੀ ਲੱਗਾ ਤੁਹਾਨੂੰ ਆਸਟ੍ਰੇਲੀਆ ਦਾ?
ਗਰਮੀਆਂ ਉੱਥੇ ਛੱਡ ਕੱਢ ਆਈ ਦੀਆਂ।
ਕਿਹੜੀ ਸਿਟੀ ਦੇ ਵਿੱਚ ਤੁਸੀਂ ਰਹਿੰਦੇ ਹੋ ਜਾ ਕੇ?
ਇੱਕ ਵਾਰੀ ਛੇ ਮਹੀਨੇ ਪਰਥ 'ਚ ਰਹਿ ਗਏ ਆਏ, ਉਦੋਂ ਬੱਚੇ ਨਹੀਂ ਸੀ ਪੀਆਰ ਪਰਥ 'ਚ, ਬਾਕੀ ਸਾਰੇ ਐਡੀਲੇਡ 'ਚ ਹੀ।
ਹਾਂ।
ਉਹਦਾ ਮਿਲਣ ਗਿਲਣ ਮੈਲਬਰਨ ਵੀ ਚੱਲ ਜਾਈਦਾ ਆ, ਸਿਡਨੀ ਵੀ ਚੱਲ ਜਾਈਦਾ ਆ ਘੁੰਮਣ ਫਿਰਨ। ਬੱਚਿਆਂ ਦਾ ਪਿਆਰ ਜਿਹਨਾਂ ਨਾਲ, ਯਾਰਾਂ ਦੋਸਤਾਂ ਨਾਲ, ਉਹਨਾਂ ਕਰਕੇ ਫਿਰ ਜਾ ਚੱਲ ਜਾਈਦੀ। ਬੱਚੇ ਜਾਂਦੇ ਮੈਨੂੰ ਵੀ ਨਾਲ ਲੈ ਜਾਂਦੇ ਆ ਘੁਮਾਉਣ ਫਿਰਾਉਣ ਨੂੰ।
ਹੂੰ। ਅੱਛਾ, ਆਸਟ੍ਰੇਲੀਆ ਦੇ ਵਿੱਚ ਕੌਣ ਕੌਣ ਹੈ ਬੀਬੀ? ਤੁਹਾਡੇ ਫੈਮਿਲੀ ਚੋਂ ਕੌਣ ਕੌਣ ਹੈ?
ਮੇਰਾ ਇੱਕ ਬੇਟਾ ਆ, ਇੱਕ ਮੇਰੀ ਨੂੰਹ ਆ, ਦੋ ਮੇਰੇ ਪੋਤੇ ਆ।
ਹੂੰ।
ਤੇ ਉਹਨਾਂ ਦੇ ਬੱਚੇ?
ਉਹ ਪੋਤੇ ਜੇ ਇੱਕ ਦਸਵੀਂ ਚ ਪੜ੍ਹਦਾ, ਇੱਕ ਅੱਠਵੀਂ ਚ ਪੜ੍ਹਦਾ, ਜੇ ਨਿਆਣੇ ਹੀ ਆ, ਪੜ੍ਹਦੇ ਆ ਜੇ।
ਹੂੰ ਤੇ ਬ- ਬੱਚਿਆਂ ਨੇ ਨਹੀਂ ਕਦੇ ਕਿਹਾ ਤੁਹਾਨੂੰ, ਜਿੱਦ ਨਹੀਂ ਕੀਤੀ ਕਿ ਗ੍ਰੈਂਡਮਦਰ ਤੁਸੀਂ ਇੱਥੇ ਰਹੋ?
ਉਹ ਕਹਿੰਦੇ, ਉਹ ਤਾਂ ਬੜੇ ਖੁਸ਼ ਹੁੰਦੇ। ਹੁਣ ਆਏ ਸੀ ਇੱਥੇ ਐਤਕੀ, ਆਏ ਸੀ ਤੇ ਜਦ ਕਹਦੇ ਗ੍ਰੈਂਡਮਾ ਵੀ ਨਾਲ ਚੱਲੇ ਆ।
ਹੂੰ
ਮੈਂ ਕਿਹਾ ਹਾਂਜੀ। ਛੋਟਾ ਕਹਿੰਦਾ ਹਾਏ ਹਾਏ ਮੌਜ ਲੱਗ ਗਈ, ਗ੍ਰੈਂਡਮਾ ਵੀ ਨਾਲ ਚੱਲੀ ਏ।
ਹੂੰ ਹੂੰ ਅੱਛਾ, ਜਲੰਧਰ ਤੋਂ ਅ, ਬੀਜੀ ਕਿਹੜੇ ਪਿੰਡ ਤੋਂ ਤੁਸੀਂ ਆਉਂਦੇ ਹੋ ਤੇ ਫਿਰ ਕਿੰਨੀ ਕੁ ਚਿਰ ਇੱਥੇ ਸਾਗ ਤੁਸੀਂ ਵੇਚਦੇ ਹੋ?
ਧੋਗੜੀ ਪਿੰਡ ਦੇ ਉਰਲੇ ਪਾਸੇ ਪਿੰਡ ਆ ਸਾਡਾ ਕਬੂਲਪੁਰ, ਧੋਗੜੀ ਰੋਡ ਤੇ।
ਹੂੰ
ਉੱਥੋਂ ਅਸੀਂ ਆਉਂਦੇ ਆ ਤੇ ਇੱਥੇ ਸਾਡਾ ਇਹ ਸੋਢਲ ਤੋਂ ਸ਼ੁਰੂ ਕਰ ਦਈਦਾ ਸਾਗ, ਸੋਢਲ ਦੇ ਮੇਲੇ ਤੋਂ ਦੋ ਚਾਰ ਦਿਨ ਪਹਿਲਾਂ ਜਾਂ ਦਿਹਾੜੀ ਟੰਗ ਮਗਰੋਂ,
ਹੂੰ
ਤੇ ਮਾਰਚ ਦਾ ਮਹੀਨਾ ਸਾਰਾ ਵੇਚ ਕੇ ਤੇ ਅਪ੍ਰੈਲ ਨੂੰ ਫਿਰ ਉਧਰ ਚੱਲ ਜਾਈਦਾ।
ਅੱਛਾ, ਸਾਗ ਜਿੱਥੋਂ ਤੋੜ ਕੇ ਲਿਆਉਂਦੇ ਹੋ, ਜ਼ਮੀਨ ਆਪਣੀ ਹੈ?
ਨਹੀਂ, ਮੁੱਲ ਲੈ ਕੇ ਵੇਚਦੇ ਆ, ਭੋਗਪੁਰੋਂ ਮੰਗਵਾਈਦਾ ਸਾਗ, ਤੇ ਜਾਂ ਇੱਕ ਗਗਨ ਬੇਟਾ ਆ, ਬੇਟਾ ਹੀ ਬਣਾਇਆ ਸਮਝਿਆ, ਜੱਟਾਂ ਦਾ ਮੁੰਡਾ ਗਗਨ, ਉਹ ਦਿੰਦਾ ਸਾਗ। ਆ ਇੱਕ ਚਾਚੇ ਦਾ ਜਵਾਈ ਆ ਵਿੱਕੀ, ਉਹ ਦਿੰਦਾ ਸਾਗ, ਤੇ ਜਾਂ ਫਿਰ ਭੋਗਪੁਰੋਂ ਮੰਗਾਈਦਾ।
ਹੂੰ
ਤਿੰਨ ਬੰਦੇ ਪੱਕੇ ਰੱਖੇ ਆ ਸਾਗ ਲੈਣ ਵਾਸਤੇ।
ਹੂੰ ਅੱਛਾ ਅ, ਬੀਜੀ, ਆਸਟ੍ਰੇਲੀਆ ਦੀ ਕੀ ਖਾਸ ਗੱਲ ਹੈ?
ਹਾਂ,
ਗੋਰਿਆਂ ਦੇ ਨਾਲ ਫਿਰ ਗੱਲਾਂ ਬਾਤਾਂ ਕਿਵੇਂ ਕੀਤੀਆਂ ਤੁਸੀਂ ਉੱਥੇ?
ਗੋਰਿਆਂ ਨਾਲ ਗੱਲਾਂ ਬਾਤਾਂ ਇਦਾਂ ਕੀਤੀਆਂ, ਗੋਰੇ ਸਾਡੇ ਘਰ ਆਏ ਸੀ। ਆਓ ਜੀ।
ਹੂੰ
ਸਾਗ ਜੀ ਰੇਟ ਪੰਜਾਹ ਰੁਪਏ ਕਿਲੋ, ਤੁਹਾਨੂੰ ਚਾਲੀ ਲਾਵਾਂਗੇ, ਲੈ ਲਓ ਜਿੰਨਾ ਲੈਣਾ।
ਤਾਂ ਦੇਖ ਸਕਦੇ ਹੋ ਤੁਸੀਂ, ਨਾਲ ਨਾਲ ਬੀਬੀ ਗੱਲਬਾਤ ਕਰ ਰਹੇ ਨੇ, ਉੱਥੇ ਹੀ ਆਪਣਾ ਕੰਮ ਵੀ ਜਿਹੜਾ ਇਹਨਾਂ ਵੱਲੋਂ ਕੀਤਾ ਜਾ ਰਿਹਾ। ਬੀਬੀ, ਗੋਰਿਆਂ ਦੀ ਗੱਲ ਕਰਦੇ ਸੀ ਤਾਂ ਗੋਰਿਆਂ ਨਾਲ ਕੀ ਗੱਲਬਾਤ ਕੀਤੀ ਫਿਰ?
ਹਾਂ, ਗੋਰਿਆਂ ਨਾਲ ਗੱਲਬਾਤ ਇਦਾਂ ਹੋਈ ਵੀ ਗੋਰੇ ਰੋਜ਼ ਕਦੀ ਮੋਰਨਿੰਗ, ਕਦੀ ਈਵਨਿੰਗ, ਕਦੀ ਆਫਟਰਨੂਨ, ਕਦੀ ਗੁੱਡ ਮਿਡ ਨਾਈਟ, ਸ਼ਾਮ ਨੂੰ ਲੰਘਣਾ ਟੱਪਣਾ, ਇਦਾਂ ਗੋਰਿਆਂ ਨਾਲ ਗੱਲਬਾਤ ਹੁੰਦੀ ਰਹੀ।
ਹੂੰ
ਫੇਰ ਸਾਡੇ ਘਰ ਪੋਤਾ ਆਇਆ ਤਾਂ ਗੋਰੇ ਪੁੱਛਦੇ ਵੀ ਗਰਲ ਆ ਕਿ ਬॉयਫ੍ਰੈਂਡ ਆ? ਮੈਂ ਕਿਹਾ ਬॉयਫ੍ਰੈਂਡ। ਗੋਰੇ ਪੁੱਛ, ਆਹੋ, ਕਰ ਲਈ ਦੀ ਮਾੜੀ ਮੋਟੀ ਗੱਲ ਗੋਰਿਆਂ ਨਾਲ ਵੀ।
ਕੀ ਬਾਤ ਹੈ! ਉੱਥੇ ਗੋਰਿਆਂ ਦੇ ਵਿੱਚ ਰਹਿ ਕੇ ਤਾਂ ਹੁਣ ਵਾ- ਵਾਪਸ ਪਰਤਣ ਦਾ ਕਿੱਦਾਂ ਦਿਲ ਕਰ ਪੈਂਦਾ ਤੁਹਾਡਾ ਇੱਥੇ ਆਉਣ ਦਾ?
ਉਹ ਫੇਰ ਆਉਣਾ ਪੈਂਦਾ ਆ ਨਿਆਣਿਆਂ ਕਰਕੇ। ਇੱਧਰ ਵੀ ਆ ਨਾ ਬੇਟਾ ਇੱਕ,
ਹੂੰ
ਬੇਟਾ ਆ, ਪੋਤੀਆਂ ਦੋ, ਪੋਤਾ ਇੱਕ, ਨੂੰਹ ਆ, ਤੇ
ਹੂੰ
ਉਹ ਫਿਰ ਆ ਜਾਈਦਾ। ਫਿਰ ਨਾਲ ਇੱਧਰ ਕੋਈ ਪ੍ਰੋਗਰਾਮ ਹੁੰਦਾ, ਕੋਈ ਵਿਆਹ ਰੱਖਿਆ ਹੁੰਦਾ ਸੀ ਮੇਰੇ ਆਉਂਦਿਆਂ ਨੂੰ, ਕੋਈ ਰਿਟਾਇਰਮੈਂਟ ਹੁੰਦੀ ਆ।
ਹੂੰ
ਬੱਚਿਆਂ ਦੇ ਚਾਚੇ ਜਿਹੜੇ ਆ ਉਹ ਨੌਕਰੀਆਂ ਕਰਦੇ ਸਰਕਾਰੀ।
ਹੂੰ ਅੱਛਾ, ਲਾਸਟ ਕਦੋਂ ਤੁਸੀਂ ਗਏ ਸੀਗੇ ਆਸਟ੍ਰੇਲੀਆ ਤੇ ਕਦੋਂ ਵਾਪਸ ਆਏ ਹੋ?
ਮੈਂ ਦੋ ਹਜ਼ਾਰ ਬਾਰਾਂ ਤੋਂ ਜਾ ਰਹੀ ਹਾਂ, ਦੋ ਹਜ਼ਾਰ ਬਾਰਾਂ ਤੋਂ।
ਹੂੰ ਇਸ ਵਾਰ ਮਤਲਬ ਕਦੋਂ ਗਏ ਸੀ ਤੇ ਵਾਪਸ ਕਦੋਂ ਆਏ ਹੋ?
ਇਸ ਵਾਰ ਇਸ ਵਾਰ ਗਰਮੀਆਂ 'ਚ ਚਲ ਗਿਆ ਸੀ, ਉਹ ਮਈ ਮਈ ਚ ਗਏ ਸੀ ਤੇ ਆ ਸੋਢਲ ਦੇ ਮੇਲੇ ਤੇ ਆ ਗਏ।
ਹੂੰ
ਪਤਾ ਨਹੀਂ ਹੁਣ ਸੋਢਲ ਵਾਲਾ ਮਹੀਨਾ ਕਿਹੜਾ ਸੀ।
ਅੱਛਾ, ਇੱਥੇ ਅ, ਇੱਕ ਚੀਜ਼ ਹੋਰ ਮੈਨੂੰ ਦੱਸੋ ਕਿ ਇੱਥੇ ਤੁਸੀਂ ਦੱਸ ਰਹੇ ਹੋ ਕਿ ਤੁਹਾਡੀ ਨੂੰਹ ਇੱਕ ਇੱਥੇ ਹੈ, ਪੁੱਤਰ ਵੀ ਇੱਥੇ ਹੈ, ਉਹ ਕਿਵੇਂ ਫਿਰ ਅ, ਸਾਗ ਵੇਚਣ 'ਚ ਤੁਹਾਡੀ ਮਦਦ ਕਰਦੇ ਨੇ?
ਆਹੋ, ਕਰਦੇ ਨੇ, ਕਰਦੇ ਨੇ ਸਾਰਾ ਕੁਛ। ਲੀੜਾ ਕੱਪੜਾ ਧੋਇਆ ਮਿਲਦਾ, ਰੋਟੀ ਪਾਣੀ ਮਿਲਦਾ, ਗਰਮ ਪਾਣੀ ਸ਼ਾਮ ਨੂੰ ਮਿਲਦਾ ਨਹਾਉਣ ਨੂੰ।
ਹੂੰ
ਹੋਰ ਕੀ ਚਾਹੀਦਾ? ਮੰਜਾ ਬਿਸਤਰਾ ਮਿਲ ਜਾਂਦਾ।
ਪਰ ਬੀਬੀ, ਪਰਿਵਾਰਕ ਮੈਂਬਰ ਕਦੇ ਮਨਾ ਨਹੀਂ ਕਰਦੇ ਵੀ ਆਸਟ੍ਰੇਲੀਆ ਤੱਕ ਚੱਕਰ ਕੱਟ ਆਏ ਆ ਤਾਂ ਹੁਣ ਕੰਮ ਕਰਨ ਨੂੰ ਰਹਿਣ ਦਿਓ, ਘਰੇ ਬੈਠ ਕੇ ਰੋਟੀ ਖਾਓ?
ਬੱਚੇ ਤਾਂ ਵੀ ਕਹਿੰਦੇ ਆ, ਭਤੀਜੀਆਂ ਭਤੀਜੇ ਵੀ ਕਹਿੰਦੇ ਆ, ਭੂਆ ਆਸਟ੍ਰੇਲੀਆ ਤੋਂ ਆਣ ਕੇ ਸਾਗ ਵੇਚਣਾ। ਮੈਂ ਕਿਹਾ ਭੂਆ ਨੇ ਆਸਟ੍ਰੇਲੀਆ ਐਵੇਂ ਥੋੜਾ ਦੇਖ ਲਿਆ, ਸਾਗ ਵੇਚ ਕੇ ਫੇਰ ਦੇਖਿਆ।
ਹੂੰ ਆਪਦੇ ਪੈਸੇ ਕਮਾ ਕੇ ਤਾਂ ਫੇਰ ਹੀ ਗਏ ਲੱਗਦੇ ਹੋ।
ਨਹੀਂ ਨਹੀਂ, ਉਹ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ ਤਾਂਹੀਓ ਗਏ ਨਾ, ਮਿਹਨਤ ਕਰਕੇ।
ਬਿਲਕੁਲ।
ਮਿਹਨਤ ਕਰਕੇ ਬੱਚੇ ਪੜ੍ਹੇ ਫੇਰ ਹੀ ਗਏ ਆਸਟ੍ਰੇਲੀਆ, ਉਦਾਂ ਥੋੜਾ ਵੀ ਚਲੇ ਗਏ।
ਹੂੰ
ਜੇ ਪੜ੍ਹਦੇ ਨਾ ਬੱਚੇ, ਵੱਡਾ ਬੇਟਾ ਐਮਏ ਪੜ੍ਹਿਆ, ਨੂੰਹ ਵੀ ਐਮਏ ਪੜ੍ਹੀ ਆ, ਤੇ ਜਿਹੜਾ ਇੱਥੇ ਛੋਟਾ ਉਹ ਬੀਏ ਪੜ੍ਹਿਆ।
ਹੂੰ ਹੂੰ
ਆਹ ਦੁਕਾਨ ਤੇ ਕਰ।
ਅੱਛਾ ਬੀਬੀ, ਪਹਿਲਾਂ ਪਹਿਲਾਂ ਦੇ ਟਾਈਮ ਤੇ ਜਦੋਂ ਸਾਗ ਵੇਚਦੇ ਸੀ ਤਾਂ ਹੁਣ ਵੇਚਦੇ ਹੋ, ਕੀ ਫਰਕ ਕੀ ਲੱਗਦਾ ਹੁਣ?
ਹੁਣ ਇਹ ਫਰਕ ਆ, ਉਦੋਂ ਸਸਤਾ ਬੜਾ ਸੀ, ਦੋ ਆਨੇ ਕਿਲੋ, ਪੰਦਰਾਂ ਪੈਸੇ ਕਿਲੋ, ਦੋ ਆਨੇ ਢਾਈ ਆਨੇ ਕਿਲੋ ਸੀ।
ਹੂੰ
ਹੁਣ ਹੌਲੀ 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 ਕਰਦੇ ਆ ਕਰਦੇ ਆ ਹੁਣ ਪੰਜਾਹ ਰੁਪਏ ਕਿਲੋ।
ਹੂੰ ਗੱਲਾਂ ਗੱਲਾਂ ਚ ਬੀਬੀ ਤੁਹਾਡਾ ਨਾਮ ਤਾਂ ਪੁੱਛਣਾ ਮੈਨੂੰ ਯਾਦ ਹੀ ਭੁੱਲ ਗਿਆ, ਆਪਣਾ ਨਾਮ ਤਾਂ ਦੱਸ ਦਿਓ।
ਮੇਰਾ ਨਾਮ ਹੈ ਜਗੀਰ ਕੌਰ।
ਹਾਂ, ਕੀ ਬਾਤ ਹੈ।
ਜਗੀਰ ਕੌਰ।
ਨਾਮ, ਇਹ ਨਾਮ ਕਿਹਨੇ ਰੱਖਿਆ ਸੀ ਤੁਹਾਡਾ?
ਤੇ ਇਹ ਨਾਮ ਰੱਖਿਆ ਮੇਰੇ ਸਹੁਰਿਆਂ ਨੇ।
ਹੂੰ ਪੇਕਿਆਂ ਵੱਲੋਂ ਕੀ ਨਾਮ ਸੀ ਤੁਹਾਡਾ?
ਪੇਕਿਆਂ ਵੱਲੋਂ ਉਦਾਂ ਹੀ ਜੀਰੋ ਜੀਰੋ ਕਰਦੇ ਰਹਿੰਦੇ ਸੀ ਤੇ ਉਹਨਾਂ ਨੇ ਫਿਰ ਜਗੀਰ ਕੌਰ ਰੱਖ ਲਿਆ।
ਹਾਂ, ਚਲੋ ਵਧੀਆ।
ਹਾਂ।
ਅੱਛਾ, ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ ਬੀਬੀ ਤੁਹਾਡੇ?
ਪਰਿਵਾਰ ਦੇ ਵਿੱਚ ਫਿਰ ਅਸ- ਇਹ ਨੂੰਹ ਆ ਇੱਥੇ, ਇੱਕ ਪੋਤੇ ਆ ਤੇ ਪੋਤਾ ਆ, ਦੋ ਪੋਤੀਆਂ ਆ, ਇੱਕ ਨੌਵੀਂ ਚ ਪੜ੍ਹਦੀ ਆ, ਇੱਕ ਅੱਠਵੀਂ ਚ ਪੜ੍ਹਦੀ ਆ,
ਹੂੰ ਹੂੰ
ਤੇ ਬਾਕੀ ਦੋ ਪੋਤੇ ਉਧਰ ਆ ਤੇ ਨੂੰਹ ਆ ਤੇ ਬੇਟਾ।
ਅੱਛਾ, ਸਵੇਰੇ ਕਿੰਨੇ ਵਜੇ ਇੱਥੇ ਆਉਂਦੇ ਹੋ ਤੁਸੀਂ ਸਾਗ ਵੇਚਣ ਵਾਸਤੇ ਤੇ ਵਾਪਸੀ ਕਿੰਨੇ ਵਜੇ ਜਾਂਦੇ ਹੋ?
ਬੀਬੀ, ਹੁਣ ਤੇ ਅਸੀਂ ਆਉਂਦੇ ਆ ਛੇ ਵਜੇ।
ਹੂੰ
ਪਹਿਲੀਆਂ 'ਚ ਜਦੋਂ ਸਟਾਰਟਿੰਗ 'ਚ ਅਸੀਂ ਖੇਤਾਂ 'ਚੋਂ ਖਰੀਦਦੇ ਸੀ ਨਾ, ਸੌਦਾ ਕਰ ਲੈਣਾ ਇਦਾਂ, ਆਹ ਵੀ ਖਰੀਦ ਲੈਣਾ, ਉਹ ਵੀ ਖਰੀਦ ਲੈਣਾ, ਆਪ ਤੋੜਨਾ ਚਾਰ ਵਜੇ ਉੱਠ ਕੇ,
ਹੂੰ
ਚਾਰ ਵਜੇ ਉੱਠ ਕੇ ਤੋੜ ਕੇ ਸਾਗ, ਫੇਰ ਘਰ ਜਾਣਾ, ਫੇਰ ਬੱਚਿਆਂ ਦੀ ਰੋਟੀ ਬਣਾਉਣੀ, ਆਪਣੀ ਵੀ ਬਣਾਉਣੀ, ਬਣਾ ਕੇ ਉਹਨਾਂ ਨੂੰ ਕਾਲਜ ਭੇਜਣਾ, ਆਪ ਫੇਰ ਸ਼ਹਿਰ ਆ ਜਾਣਾ।
ਹੂੰ
ਹੁਣ ਅਸੀਂ ਆਪ ਨਹੀਂ ਤੋੜਦੇ, ਹੁਣ ਅਸੀਂ ਤੋੜਿਆ ਤੜਾਇਆ ਲੈਂਦੇ ਆ।
ਹੂੰ
ਇੱਕ ਗਗਨ ਬੇਟਾ ਦੇ ਜਾਂਦਾ ਆ, ਇੱਕ ਵਿੱਕੀ ਦੇ ਜਾਂਦਾ ਆ, ਫਿਰ ਭੋਗਪੁਰ ਤੋਂ ਇੱਕ ਮੇਰੀ ਭੈਣ ਆ ਚਰਨਜੀਤ ਬਣੀ ਹੋਈ ਆ, ਧਰਮ ਦੀ ਭੈਣ ਹੀ ਬਣੀ ਆ, ਮੇਰੇ ਨਾਲ ਜ਼ਿਆਦਾ ਬਹੁਤ ਜ਼ਿਆਦਾ ਕਰਦੀ ਆ, ਉਹ ਦੇ ਜਾਂਦੀ ਆ।
ਹੂੰ
ਇੱਕ ਦੋ ਉਹਦੀ ਰੀਸ ਨਾਲ ਫਿਰ ਕਈ ਦੇ ਜਾਂਦੀਆਂ, ਕਹਿ ਦਿੰਦੀਆਂ ਬੀਬੀ ਦਾ ਵਪਾਰ ਬਹੁਤ ਵਧੀਆ, ਸਾਫ ਸੁਥਰਾ ਵਪਾਰ ਹੈ, ਪੈਸਾ ਧੇਲਾ ਜਦੋਂ ਮਰਜ਼ੀ ਇਹਦੇ ਕੋਲੋਂ ਲੈ ਲਈਏ। ਜੇ ਹੋਰ ਵੀ ਕਿਸੇ ਤੋਂ ਲੈਣੇ ਹੁੰਦੇ ਤੇ ਮੈਨੂੰ ਕਹਿ ਦਿੰਦੇ ਆ ਫੜ ਕੇ।
ਹੂੰ
ਆਪਣੇ ਕੋਲ ਰੱਖ ਲੈ, ਤੇਰੇ ਕੋਲ ਤੇ ਜਦੋਂ ਮਰਜ਼ੀ ਲੈ ਲਵਾਂਗੇ।
ਹੂੰ।
ਏਦਾਂ ਫਿਰ ਸਾਰਿਆਂ ਨਾਲ ਜਾਣੀ ਕਿ ਵਧੀਆ ਗੱਲਬਾਤ ਆ।
ਠੀਕ ਹੈ ਜੀ, ਠੀਕ ਹੈ ਬਹੁਤ।
ਇੱਥੇ ਆਪਣੇ ਉੱਦਾਂ ਮੈਂ ਪਹਿਲਾਂ ਮੈਂ ਸਾਈਕਲ ਤੇ ਆਉਂਦੀ ਹੁੰਦੀ ਸੀ ਬੀਬੀ, ਜਦੋਂ ਪਹਿਲੀਆਂ ਸਾਗ ਵੇਚਦੀ, ਮੈਂ ਸਾਈਕਲ ਤੇ ਆਉਣਾ, ਸਾਈਕਲ ਤੇ ਘਰ ਜਾਣਾ।
ਹੂੰ।
ਫਿਰ ਕਰਦਿਆਂ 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 ਨਾਲ ਰ- ਰੋਡ ਦੇ ਉੱਤੇ ਗੱਡੀਆਂ ਬੱਸਾਂ ਚੱਲ ਪਈਆਂ, ਫਿਰ ਬੱਸਾਂ ਤੇ ਜਾਣ ਲੱਗ ਪਿਆ ਘਰ।
ਹੂੰ।
ਤੇ ਹੁਣ ਉੱਦਾਂ ਸਿਆਣੇ ਹੋ ਗਏ, ਹੁਣ ਕਹੀਦਾ ਨਾ ਕੀ ਸਾਈਕਲ ਚਲਾਉਣਾ, ਰਾਤ ਨੂੰ ਕਿਸੇ 'ਚ ਮਾਰ ਲਾ।
ਆਉਂਦੇ ਕਿੱਦਾਂ ਹੋ ਹੁਣ?
ਹੁਣ ਬੈਟਰੀ ਵਾਲੇ ਤੇ ਆ ਜਾਈਦਾ।
ਰਿਕਸ਼ੇ ਤੇ?
ਆ ਰਿਕਸ਼ੇ ਤੇ।
ਹੂੰ।
ਹੂੰ।
ਤੇ ਪਾਪਾ ਸ਼ਾਮ ਨੂੰ ਕਿੰਨੇ ਵਜੇ ਜਾਂਦੇ ਹੋ ਫਿਰ?
ਉਹ ਫ- ਸ਼ਾਮ ਨੂੰ ਸੱਤ ਵੱਜ ਜਾਂਦੇ ਇੱਥੇ, ਸੱਤ ਸਾਢੇ ਸੱਤ ਹੀ ਹੋ ਜਾਂਦੇ ਆ।
ਹੂੰ।
ਉਹ ਵੀ ਬੈਟਰੀ ਵਾਲਾ ਹੀ ਰੱਖਿਆ, ਉਹ ਫਿਰ ਬੈਟਰੀ ਵਾਲਾ ਘਰ ਲੈ ਜਾਂਦਾ।
ਹਾਂ।
ਮੇਰਾ ਬੇਟਾ ਕਹਿੰਦਾ ਆ ਜਾ ਵੀ ਮੰਮੀ ਘੁੰਮਣ ਚੱਲੀਏ।
ਹਾਂ।
ਘੁੰਮਣ ਗਏ ਤੇ ਉੱਥੇ ਗੋਰੀਆਂ ਬੈਠੀਆਂ ਹੋਈਆਂ ਕਿੰਨੀਆਂ ਚੇਰਾਂ ਡਾਹ ਡਾਹ ਕੇ।
ਹਾਂ।
ਮੈਂ ਉਹਨਾਂ ਲਾਗੇ ਚੱਲ ਗਈ, ਮੈਂ ਕਿਹਾ ਦੇਖਾਂ ਸੀ ਕੀ ਕਰਦੀਆਂ ਏ। ਉਹ ਦਬ ਦਬ ਉੱਠ ਕੇ ਨਾ ਇੱਕ ਜਾਣੀ ਕਹਿੰਦੀ ਸਿਟ ਡਾਊਨ, ਮੈਂ ਬਹਿ ਗਈ। ਫਿਰ ਉਹ ਭੁਜੀਆ ਇੰਨਾ ਕੁ ਰੱਖ ਕੇ ਨਾ ਪਲੇਟ 'ਚ ਕਹਿੰਦੀ ਯੈਸ ਕਿ ਨੋ? ਮੈਂ ਕਿਹਾ ਨੋ,
ਕੀ ਇਸ਼ਾਰਾ ਸੀਗਾ ਉਹ?
ਵੀ ਨਹੀਂ ਖਾਣਾ।
ਹਾਂ।
ਨਹੀਂ
ਪੁੱਛਿਆ ਪੁੱਛਿਆ ਫਿਰ ਗੋਰੀਆਂ ਨੇ ਤੁਹਾਨੂੰ ਨਾ?
ਆ ਉਹਨਾਂ ਪਾ ਕੇ ਦਿੱਤਾ, ਕਹਿੰਦੇ ਯੈਸ ਕਿ ਨੋ? ਮੈਂ ਕਿਹਾ ਨੋ, ਨਹੀਂ ਖਾਣਾ।
ਹੂੰ। ਅੱਛਾ, ਇਹ ਇਹ ਬੱਚਿਆਂ ਨੇ ਪਹਿਲਾਂ ਤੁਹਾਨੂੰ ਸਿਖਾਇਆ ਸੀਗਾ ਕਿ ਮਤਲਬ ਜਦੋਂ ਕੋਈ ਗੱਲਬਾਤ ਕਰੂਗਾ ਤੇ ਅਸੀਂ ਕੀ ਜਵਾਬ ਦੇਣਾ ਹੈ?
ਆ ਮੈਨੂੰ ਸਾਰਾ ਕੁਝ ਦੱਸਿਆ ਬੇਟੇ ਮੇਰੇ ਨੇ, ਕਹਿੰਦਾ ਵੀ ਜੇ ਕੋਈ ਗੋਰਾ ਆ ਕੇ ਗੱਲਬਾਤ ਕਰੇ ਤਾਂ ਤੁਸੀਂ ਕਹਿਣਾ ਨੋ ਇੰਗਲਿਸ਼, ਨੋ ਇੰਗਲਿਸ਼।
ਹੂੰ।
ਕਹਿੰਦਾ ਵੀ ਉਹਨਾਂ ਆਪੇ ਚੱਲ ਜਾਣਾ ਉਹਨਾਂ ਨੇ।
ਹੂੰ।
ਮੈਂ ਠੀਕ ਆ। ਮਾੜਾ ਮੋਟਾ ਓਦਾਂ ਕਰ ਲਈਦਾ ਸੀ, ਜੈ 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 ਜੈ, ਮਾੜਾ ਮੋਟਾ ਜਿੱਦਾਂ ਨਿਆਣਿਆਂ ਕੋਲ ਸੁਣਦੇ, ਮਾੜੀ ਮੋਟੀ ਅੰਗਰੇਜ਼ੀ ਉਹਨਾਂ ਨਾਲ ਕਰ ਲਈਦੀ ਸੀ ਗੱਲਬਾਤ।
ਹੂੰ। ਹੂੰ।
ਇੱਕ ਵਾਰੀ ਸਾਡਾ ਸਾਈਕਲ ਪੈਂਚਰ ਹੋ ਗਿਆ, ਉੱਥੇ ਸਾਈਕਲ ਲਿਆ ਸੀ ਅਸੀਂ, ਜਾ ਕੇ ਚਲਾਉਂਦੇ ਦੋਨੇ ਜਣੇ।
ਹੂੰ।
ਸਾਈਕਲ ਪੈਂਚਰ ਹੋ ਗਿਆ ਤੇ ਗੋਰਾ ਇੱਕ ਟੂਟੀਆਂ ਨੂੰ ਉਹ ਸਲੋਸ਼ਨ ਜਿਹਾ ਲਾਉਂਦਾ ਹੀ ਪਿਆ। ਅਸੀਂ ਚੱਲ ਗਏ ਦੋਨੇ ਜਣੇ ਉਹਦੇ ਕੋਲ, ਗੋਰੇ ਕੋਲ। ਅਸੀਂ ਕਿਹਾ ਵੀ ਜਿਹੜੀ ਏਦਾਂ ਉਹ, ਉਹਨੇ ਸਾਨੂੰ ਦੇ ਦਿੱਤਾ, ਇਸ਼ਾਰਾ ਕੀਤਾ ਉਹਨੂੰ।
ਪੰਪ।
ਆਹੋ, ਉਹਨੇ ਪੰਪ ਵੀ ਦੇ ਦਿੱਤਾ, ਉਹਨੇ ਸਲੋਸ਼ਨ ਵੀ ਦੇ ਦਿੱਤਾ। ਤੇ ਲਿਆ ਕੇ ਮੇਰੇ ਘਰ ਵਾਲੇ ਨੇ ਆਪੇ ਪੈਂਚਰ ਲਾਇਆ, ਪੈਂਚਰ ਲਾ ਕੇ ਐਨ ਵਧੀਆ ਕਰ ਲਿਆ, ਵਧੀਆ ਹੋ ਗਿਆ। ਅਸੀਂ ਫਿਰ ਚਲਾਉਂਦੇ ਰਹੇ ਦੋਨੇ ਜਣੇ, ਛੇ ਮਹੀਨੇ ਰਹੇ ਉੱਥੇ ਪਰਥ 'ਚ, ਬੜਾ ਸਾਈਕਲ ਚਲਾਇਆ। ਆਉਣ ਲੱਗੇ ਫਿਰ ਪੰਜਾਹ ਡਾਲਰ ਦਾ ਵੇਚ ਆਏ।
ਕੀ ਬਾਤ। ਬਾਪੂ ਵੀ ਨਾਲ ਹੀ ਜਾਂਦੇ ਨੇ?
ਬਾਪੂ ਦੋ ਵਾਰੀ ਗਏ ਨੇ, ਦੋ ਵਾਰ ਆਸਟ੍ਰੇਲੀਆ ਗਏ ਨੇ, ਇੱਕ ਵਾਰ ਲੀਬੀਆ ਗਏ ਨੇ।
ਹੂੰ।
ਉਹ ਪਹਿਲਾਂ ਲੀਬੀਆ 'ਚ ਗਏ ਸੀ, ਉਹ ਉਹ ਦੋ ਹਜ਼ਾਰ ਨਾ ਉੱਨੀ ਸੌ ਬਿਆਸੀ 'ਚ ਗਏ ਸੀ ਲੀਬੀਆ, ਉੱਥੇ ਦੋ ਸਾਲ ਰਹਿ ਕੇ ਆਏ ਸੀ, ਕੰਮ ਕਰਕੇ ਆਏ।
ਹੂੰ। ਹੂੰ। ਤੁਹਾਡਾ ਵਿਆਹ ਕਦੋਂ ਹੋਇਆ ਬੀਬੀ?
ਸੱਤਰ 'ਚ।
ਸੱਤਰ ਚ।
ਹਾਂ।
ਬੱਚਿਆਂ ਦੀ ਉਮਰਾਂ ਕਿੰਨੀਆਂ ਕੁ ਨੇ?
ਬੱਚੇ ਦੀ ਇੱਕ ਦਾ ਇਕਿਆਸੀ ਦਾ ਜਨਮ ਹੈ, ਇੱਕ ਦਾ ਚੁਰਾਸੀ ਦਾ ਜਨਮ ਹੈ ਬੱਚਿਆਂ ਦਾ।
ਹੂੰ। ਠੀਕ।
ਹਾਂਜੀ, ਬੱਚੇ ਦੋ ਬੇਟੇ ਹੀ ਆ।
ਤੇ ਹੁਣ ਕਦੋਂ ਤਿਆਰੀ ਖਿੱਚਣੀ ਆ ਫਿਰ ਦੁਬਾਰਾ ਆਸਟ੍ਰੇਲੀਆ ਜਾਣ ਦੀ?
ਹੁਣ ਬਸ ਅਪ੍ਰੈਲ ਨੂੰ ਅਪ੍ਰੈਲ ਨੂੰ ਚੱਲ ਜਾਣਾ।
ਅਪ੍ਰੈਲ ਨੂੰ ਚੱਲ ਜਾਣਾ।
ਆ ਬੇਟਾ ਪੁੱਛ ਰਿਹਾ, ਕਹਿੰਦਾ ਕਦੋਂ ਕੁ ਆਉਣਾ, ਟਿਕਟ ਕਰਾਵਾਂ? ਮੈਂ ਕਿਹਾ ਨਹੀਂ, ਅਜੇ ਨਾ ਕਰਾਈ, ਆਪੇ ਤੈਨੂੰ ਮੈਂ ਦੱਸ ਦੂੰ, ਜਦੋਂ ਆਉਣਾ ਆਇਆ ਨਾ ਉਦੋਂ ਕਰਾ ਦੇਈਂ।
ਹੂੰ। ਠੀਕ ਹੈ ਜੀ, ਧੰਨਵਾਦ ਬੀਬੀ ਗੱਲ ਕਰਨ ਦੇ ਲਈ। ਤਾਂ ਬਿਲਕੁਲ ਬੀਬੀ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਇਹ ਬੀਬੀ ਜਿੱਥੇ ਸਾਗ ਵੇਚਦੇ ਨੇ ਜਲੰਧਰ ਦੇ ਵਿੱਚ, ਉੱਥੇ ਹੀ ਅੱਠ ਵਾਰ ਕਰੀਬ ਆਸਟ੍ਰੇਲੀਆ ਜਾ ਚੁੱਕੇ ਨੇ। ਤਾਂ ਗੋਰਿਆਂ ਦੀਆਂ ਕੁਝ ਗੱਲਾਂ ਵੀ ਬੀਬੀ ਨੇ ਆਪਣੀ ਜ਼ਿੰਦਗੀ ਦੇ ਤਜਰਬੇ ਜਿਹੜੇ ਨੇ ਸਾਂਝੇ ਕੀਤੇ ਨੇ ਕਿ ਕਿਵੇਂ ਗੋਰਿਆਂ ਦੇ ਨਾਲ ਉੱਥੇ ਗੱਲਬਾਤ ਹੁੰਦੀ ਸੀ ਤੇ ਕੀ ਕੁਝ ਉੱਥੇ ਹੋਇਆ, ਸਾਰੀ ਗੱਲਬਾਤ ਬੀਬੀ ਨੇ ਸਾਨੂੰ ਦੱਸੀ ਹੈ।
ਗੋਰਿਆਂ ਨੂੰ ਸਾਗ ਵੀ ਖਵਾਇਆ ਬਣਾ ਕੇ, ਗੋਰਿਆਂ ਨੂੰ ਬਣਾ ਕੇ ਸਾਗ ਖਵਾਇਆ, ਮੱਕੀ ਦੀਆਂ ਰੋਟੀਆਂ ਪਕਾ ਕੇ ਘੇ ਪਾ ਕੇ।
ਤਾਂ ਸਾਗ ਖਵਾਇਆ ਗੋਰਿਆਂ ਨੂੰ?
ਗੋਰੇ ਨੇ ਨਾ ਚਾਰ ਮੱਕੀ ਦੀਆਂ ਰੋਟੀਆਂ ਖਾ ਲਈਆਂ।
ਹਾਂ।
ਜਿਹੜੀ ਉਹਦੇ ਘਰ ਵਾਲੀ ਕਹਿੰਦੀ, ਉਹ ਪੰਜਾਬਣ ਸੀ, ਕਹਿੰਦੀ ਉਹਨੇ ਵਿਆਹ ਕਰਾਇਆ ਸੀ ਪੱਕੀ ਹੋਣ ਵਾਸਤੇ, ਕਹਿੰਦੀ ਹੁਣ ਨਾ ਦੇ ਬੀਬੀ ਇਹਨੂੰ ਰੋਟੀਆਂ ਤੇ ਬਹੁਤ ਖਾਈ ਜਾਂਦਾ। ਮੈਂ ਕਿਹਾ ਖਾਣ ਦੇ ਕੋਈ ਨਹੀਂ, ਮੈਂ ਕਿਹਾ ਆਪਾਂ ਇਹ ਤੋਂ, ਮੈਂ ਕਿਹਾ ਮਤਲਬ ਲੈਣਾ ਹੈ, ਪੀਆਰ ਲੈਣੀ ਆਪਾਂ ਇਹ ਤੋਂ, ਹਨਾ, ਰੋਟੀਆਂ ਦਾ ਕੀ, ਮੈਂ ਕਿਹਾ ਇਦਾਂ ਨਹੀਂ ਕਹੀਦਾ, ਮੈਂ ਖਾਣ ਦੇ ਜਿੰਨੀਆਂ ਖਾਂਦਾ।
ਹੂੰ। ਹੂੰ। ਹੂੰ।
ਉਹਨੂੰ ਰੋਟੀਆਂ ਖਵਾਈਆਂ। ਜਦੋਂ ਮੈਂ ਉਹਦੇ ਘਰ ਗਈ, ਉਹਨੇ ਬੀਅਰ ਕੱਢ ਲਈ, ਕੱਢ ਕੇ ਫਰਿੱਜ ਚੋਂ ਬੀਅਰ ਮੇਰੇ ਅੱਗੇ ਐ ਕੀਤੀ।
ਹੂੰ।
ਮੈਂ ਕਿਹਾ ਨੋ ਨੋ।
ਕਿਆ ਬਾਤ ਹੈ। ਤਾਂ ਬਿਲਕੁਲ ਗੱਲਾਂ ਤਾਂ ਬਹੁਤ ਨੇ, ਇਹ ਕਿੱਸੇ ਜਿਹੜੇ ਨੇ ਇਹ ਤਾਂ ਸ਼ਾਮ ਤੱਕ ਬੈਠ ਕੇ ਜੇਕਰ ਇਹਨਾਂ ਕਿੱਸਿਆਂ ਦੇ ਉੱਤੇ ਗੱਲ ਕੀਤੀ ਜਾਵੇ ਤਾਂ ਕਿੱਸੇ ਤਾਂ ਮੁੱਕਣਗੇ ਹੀ ਨਹੀਂ। ਪਰ ਤੁਹਾਨੂੰ ਦੱਸ ਦਈਏ, ਬੜੀ ਇੰਟਰਸਟਿੰਗ ਸਟੋਰੀ ਹੈ ਬੀਬੀ ਦੀ। ਕਹਿੰਦੇ ਜਦੋਂ ਦੋ ਰੁਪਏ ਆਨੇ ਸਾਗ ਵਿਕਦਾ ਸੀ, ਉਦੋਂ ਤੋਂ ਹੀ ਇਹ ਸਾਗ ਵੇਚਣ ਦਾ ਕੰਮ ਕਰ ਰਹੇ ਨੇ। ਛੇ ਮਹੀਨੇ ਬਾਹਰ ਚਲੇ ਜਾਂਦੇ ਨੇ ਆਪਣੇ ਬੱਚਿਆਂ ਤੋਂ, ਤਾਂ ਫਿਰ ਵਾਪਸ ਆ ਕੇ ਆਪਣੀ ਕਿਰਤ ਵੱਲ ਇਹਨਾਂ ਦੇ ਵੱਲੋਂ ਧਿਆਨ ਦਿੱਤਾ ਜਾਂਦਾ ਹੈ। ਕੈਮਰਾ ਪਰਸਨ ਰੋਹਿਤ Manpreet Kaur, daily post, Jalandhar.